ਐਜੂਕੇਸ਼ਨ ਬਲਾਕ ਸ਼੍ਰੀ kiratpursahib ਵਿਖੇ ਪ੍ਰਾਇਮਰੀ ਅਧਿਆਪਕਾਂ ਦੀ ਤਿੰਨ ਰੋਜ਼ਾ ਟ੍ਰੇਨਿੰਗ ਹੋਈ ਸਮਾਪਤ। ਪ੍ਰਾਇਮਰੀ ਅਧਿਆਪਕਾਂ ਦੀ ਪਹਿਲੀ ਅਤੇ ਦੂਜੀ ਜਮਾਤ ਨੂੰ ਪੜ੍ਹਾਉਣ ਵਾਲੇ ਅਧਿਆਪਕਾਂ ਦੀ ਤਿੰਨ ਰੋਜ਼ਾ ਟ੍ਰੇਨਿੰਗ ਵਿੱਚ ਜਿੱਥੇ ਅਧਿਆਪਕਾਂ ਨੂੰ ਨਿਪੁੰਨ ਭਾਰਤ ਤਹਿਤ ਐਫ ਐਲ ਐਨ ਦੇ ਟੀਚਿਆਂ ਬਾਰੇ ਦੱਸਿਆ ਗਿਆ, ਉੱਥੇ ਹੀ ਰਿਸੋਰਸ ਪਰਸਨ ਦੁਆਰਾ ਵੱਖ-ਵੱਖ ਐਕਟੀਵਿਟੀਆਂ ਕਰਵਾ ਕੇ ਅਧਿਆਪਕਾਂ ਨਾਲ ਜੋ ਤਜਰਬੇ ਅਤੇ ਬੱਚਿਆਂ ਨੂੰ ਬੱਚਿਆਂ ਦੇ ਬਹੁਮੁਖੀ ਵਿਕਾਸ ਲਈ ਵੱਖ-ਵੱਖ ਗਤੀਵਿਧੀਆਂ ਕਰਵਾਉਣ ਬਾਰੇ ਦੱਸਿਆ ਗਿਆ। ਇਸ ਮੌਕੇ ਰਿਸੋਰਸ ਪਰਸਨ ਸੁਨੀਲ ਕੁਮਾਰ, ਪ੍ਰੇਮ ਸਿੰਘ ਅਤੇ ਮਨਜੀਤ ਰਾਣਾ ਨੇ ਪੰਜਾਬੀ, ਗਣਿਤ ਅਤੇ ਇੰਗਲਿਸ਼ ਦੇ ਵੱਖ-ਵੱਖ ਟੀਚਿਆਂ ਨੂੰ ਜਮਾਤ ਪਹਿਲੀ ਅਤੇ ਦੂਜੀ ਦੇ ਬੱਚਿਆਂ ਲਈ ਕਿਵੇਂ ਪ੍ਰਾਪਤ ਕਰਨਾ ਹੈ ਅਤੇ ਬੱਚਿਆਂ ਨੂੰ ਟੀਚਿਆਂ ਤੱਕ ਕਿਵੇਂ ਲੈ ਕੇ ਜਾਣਾ ਹੈ, ਜੋ ਕਿ ਐਫ ਐਲ ਐਨ ਤਹਿਤ ਕਰਵਾਏ ਜਾਣੇ ਹੈ, ਉਹਨਾਂ ਦੀ ਟ੍ਰੇਨਿੰਗ ਦਿੱਤੀ ਗਈ। ਇਸ ਮੌਕੇ ਬਲਾਕ kiratpursahib ਦੇ ਲਗਭਗ ਤੀਹ ਅਧਿਆਪਕ ਤਿੰਨ ਦਿਨਾਂ ਦੀ ਟ੍ਰੇਨਿੰਗ ਵਿੱਚ ਹਾਜ਼ਰ ਰਹੇ ਅਤੇ ਉਹਨਾਂ ਨੇ ਜਿੱਥੇ ਰਿਸੋਰਸ ਪਰਸਨ ਦੁਆਰਾ ਟ੍ਰੇਨਿੰਗ ਦੌਰਾਨ ਅਧਿਆਪਕਾਂ ਨੂੰ ਰਿਪੋਰਟ ਕਾਰਡ ਭਰਨੇ, ਰਿਪੋਰਟ ਕਾਰਡ ਦੇ ਵਿੱਚ ਬੱਚਿਆਂ ਦੇ ਚਹੁੰਮੁਖੀ ਵਿਕਾਸ, ਓਵਰਆਲ ਡਿਵੈਲਪਮੈਂਟ ਭਰਨ ਬਾਰੇ ਦੱਸਿਆ ਗਿਆ, ਉੱਥੇ ਹੀ ਵੱਖ-ਵੱਖ ਵੀਡੀਓ ਰਾਹੀਂ ਅਧਿਆਪਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਕਿਵੇਂ ਅਲੱਗ-ਅਲੱਗ ਸਕੂਲਾਂ ਵਿੱਚ, ਪੰਜਾਬ ਦੇ ਵੱਖ-ਵੱਖ ਬਲਾਕਾਂ ਜਾਂ ਜ਼ਿਲ੍ਹਿਆਂ ਵਿੱਚ ਇਹਨਾਂ ਟੀਚਿਆਂ ਨੂੰ ਹਾਸਲ ਕਰਨ ਲਈ ਅਧਿਆਪਕ ਕੋਸ਼ਿਸ਼ ਕਰ ਰਹੇ ਹਨ ਅਤੇ ਕਿਹੜੇ ਤਰੀਕੇ ਵਧੀਆ ਹਨ ਜਿਨ੍ਹਾਂ ਨਾਲ ਬੱਚਿਆਂ ਦੇ ਚਹੁੰਮੁਖੀ ਵਿਕਾਸ ਲਈ ਇਹ ਟ੍ਰੇਨਿੰਗਾਂ ਲਾਭਕਾਰੀ ਹੋ ਸਕਦੀਆਂ ਹਨ।
ਦੀ ਗੱਲ ਕਰਦੇ ਸੀਗੇ ਅਜੇ, ਇਹ ਸਤਾਰਾਂ ਵੱਧ ਗਈਆਂ, ਇਹ ਚਾਰ ਹੋਰ ਵੱਧ ਗਈਆਂ। ਕਿਹੜੀਆਂ ਇਹ ਚਾਰ ਜੀ? ਹਾਂਜੀ, ਬਲਾਕ kiratpursahib ਵਿਖੇ ਐਫ ਐਲ ਐਨ ਤਹਿਤ ਜਿਹੜਾ ਟ੍ਰੇਨਿੰਗਸ ਚੱਲ ਰਹੀ ਹੈ ਅਧਿਆਪਕਾਂ ਦੀ, ਜਮਾਤ ਪਹਿਲੀ ਅਤੇ ਦੂਜੀ ਨੂੰ ਪੜ੍ਹਾਉਣ ਵਾਲੇ ਸਾਰੇ ਅਧਿਆਪਕਾਂ ਦੀ ਟ੍ਰੇਨਿੰਗਸ ਲੱਗ ਰਹੀ ਹੈ। ਅੱਜ ਇਹਦਾ ਪਹਿਲੇ ਬੈਚ ਦਾ ਅੱਜ ਤੀਜਾ ਦਿਨ ਸੀਗਾ। ਇਹਨਾਂ ਟ੍ਰੇਨਿੰਗਾਂ ਦੌਰਾਨ ਅਧਿਆਪਕਾਂ ਨੂੰ ਜਿਹੜਾ ਸਾਡੀਆਂ ਨਵੀਆਂ ਕਿਤਾਬਾਂ ਰਿਵਾਈਜ਼ਡ ਹੋਈਆਂ ਹੈ, ਪੰਜਾਬੀ, ਗਣਿਤ ਅਤੇ ਅੰਗਰੇਜ਼ੀ ਦੀਆਂ, ਜਮਾਤ ਪਹਿਲੀ ਅਤੇ ਦੂਜੀ ਦੀਆਂ, ਉਹਨਾਂ ਦੀ ਪੈਡਾਗੋਜੀ ਬਾਰੇ, ਫੋਰ ਬਲੋਕ ਅਪਰੋਚ ਬਾਰੇ ਜਿਹੜੀਆਂ ਵਿਸਥਾਰ 'ਤੇ ਟ੍ਰੇਨਿੰਗ ਜਿਹੜੀ ਦਿੱਤੀ ਜਾ ਰਹੀ ਹੈ, ਤਾਂ ਜੋ ਵਧੀਆ ਢੰਗ ਨਾਲ ਜਿਹੜਾ ਹੈਗਾ ਬੱਚਿਆਂ ਨੂੰ ਅਧਿਆਪਕ ਜਾ ਕੇ ਇੱਥੋਂ ਟ੍ਰੇਨਿੰਗ ਲੈ ਕੇ ਸਿੱਖਿਆ ਜਿਹੜੀ ਹੈਗੀ ਆਪਣੇ ਸਕੂਲਾਂ ਵਿੱਚ ਵਧੀਆ ਢੰਗ ਨਾਲ ਸਿੱਖਿਆ ਦੇ ਸਕਣ।
ਨਾਲੇ ਇਹ ਚੀਜ਼ਾਂ ਤਸਵੀਰਾਂ ਨੇ ਨਾ ਬਦਲੀ ਜਾਣੀ ਆ ਆਪਾਂ ਨੇ ਅਸੀਂ।
ਅਤੇ ਇਹਨਾਂ ਵਿੱਚ ਫੋਰ ਸਾਡੀ ਕਿਤਾਬਾਂ ਵਿੱਚ ਜਿਹੜੀ ਫੋਰ ਬਲੋਕ ਅਪਰੋਚ ਹੋਈ ਹੈ ਅਤੇ ਨੈਸ਼ਨਲ ਪੱਧਰ 'ਤੇ ਜਿਹੜਾ ਨਿਪੁੰਨ ਭਾਰਤ ਮਿਸ਼ਨ ਅਤੇ ਐਫ ਐਲ ਐਨ ਮਿਸ਼ਨ ਚੱਲ ਰਿਹਾ ਹੈ, ਉਹਦੇ ਤਹਿਤ ਉਹਦੇ ਟੀਚੇ ਸਾਡੀਆਂ ਕਿਤਾਬਾਂ ਵਿੱਚ ਹੀ ਸ਼ਾਮਿਲ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਨਵਪ੍ਰੀਤ ਕੌਰ ਹੈ। ਮੈਂ ਪਿੰਡ ਸਕੂਲ ਟੀਚਰ ਹਾਂ ਅਤੇ ਐਫ ਐਲ ਐਨ ਦੀ ਟ੍ਰੇਨਿੰਗ ਲਗਾ ਕੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਨਵਾਂ ਸਿੱਖਣ ਨੂੰ ਮਿਲਿਆ, ਜਿਵੇਂ ਕਿ ਪੋਇਮਸ ਕਿਵੇਂ ਕਰਵਾਈਆਂ ਜਾਂਦੀਆਂ ਬੱਚਿਆਂ ਨੂੰ, ਕਿਵੇਂ ਪੀਰੀਅਡਸ ਡਿਵਾਈਡ ਹੁੰਦੇ ਹੈ ਅਤੇ ਉਹਨਾਂ ਦੀ ਜਿਹੜੀ ਹੈ ਮੈਂਟੈਲਿਟੀ ਚੈੱਕ ਕਰਨੀ ਆਪਾਂ ਡੇ ਟੂ ਡੇ ਵੀ ਕਿਸ ਤਰ੍ਹਾਂ ਬੱਚੇ ਕੰਮ ਕਰ ਰਹੇ ਹੈ।
ਦੋ ਸੌ ਫੁੱਟ ਕਿਹੜਾ ਕੱਟਵਾਂ ਕਿ ਦੂਜਾ ਵਾਲ? ਅੱਛਾ, ਹੂੰ, ਫੱਟ ਨਹੀਂ ਆਊਗਾ। ਮੈਂ ਅੱਛਾ, ਹੂੰ ਹੂੰ ਹੂੰ
ਮਤਲਬ ਓਵਰਆਲ ਜਿਹੜੀ ਹੈ ਇੱਕ ਬਹੁਤ ਅੱਛਾ ਐਕਸਪੀਰੀਅੰਸ ਸੀਗਾ ਮੇਰਾ।
ਜੀ, ਮੈਂ ਹਰਪ੍ਰੀਤ ਕੌਰ, ਸਰਕਾਰੀ ਪ੍ਰਾਇਮਰੀ ਸਕੂਲ ਮੀਆਂਪੁਰ ਹੰਡੂਰ ਤੋਂ। ਅਤੇ ਜਿਹੜੀ ਐਫ ਐਲ ਐਨ ਦੀ ਟ੍ਰੇਨਿੰਗ ਸੀਗੀ, ਇਹ ਲਈ ਤਾਂ ਅਸੀਂ ਪਹਿਲੇ ਵੀ ਹੋਈ ਸੀਗੀ ਅਤੇ ਇਹਦੇ ਵਿੱਚ ਕੁਛ ਚੀਜ਼ਾਂ ਨਵੀਆਂ ਐਡ ਹੋਈਆਂ ਅਤੇ ਉਹਨਾਂ ਨੂੰ ਸਿੱਖ ਕੇ ਜੋ ਵੀ ਹੈ, ਜੋ ਸਿਖਾਇਆ ਗਿਆ ਇਸ ਟ੍ਰੇਨਿੰਗ 'ਚ, ਉਹ ਮੈਂ ਆਪਣੇ ਸਕੂਲ ਵਿੱਚ ਇੰਪਲੀਮੈਂਟ ਕਰਾਂਗੀ। ਧੰਨਵਾਦ।
ਹਾਂਜੀ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਮਿੰਡਵਾ ਲੋਅਰ ਬਰੈਕਟ 'ਚ ਬਡਲ ਹਾਂ। ਸਰ, ਬਹੁਤ ਵਧੀਆ ਲੱਗਿਆ ਇਹ ਟ੍ਰੇਨਿੰਗ। ਕੁਛ ਗੱਲਾਂ ਜਿੱਦਾਂ ਪਹਿਲੇ ਸਾਲ ਪਹਿਲੇ ਲੱਗੀ ਸੀਗੀ ਟ੍ਰੇਨਿੰਗ, ਕੁਛ ਗੱਲਾਂ ਅਸੀਂ ਭੁੱਲ ਜਾਂਦੇ, ਆਪਣੇ ਢੰਗ ਨਾਲ ਪੜ੍ਹਾਉਣ ਲੱਗ ਜਾਂਦੇ, ਪਰ ਸਾਨੂੰ ਫਿਰ ਉਹ ਗੱਲਾਂ ਤਾਜ਼ੀਆਂ ਹੋ ਜਾਂਦੀਆਂ ਸਿੱਖ ਕੇ। ਅਸੀਂ ਹੁਣ ਉਸੇ ਤਰ੍ਹਾਂ ਕਰਾਂਗੇ ਜਿਸ ਤਰ੍ਹਾਂ ਸਾਨੂੰ ਟ੍ਰੇਨਿੰਗ ਵਿੱਚ ਸਿਖਾਇਆ ਗਿਆ।
ਮੇਰਾ ਨਾਮ ਸੁਖਵਿੰਦਰ ਕੌਰ ਜੀ ਅਤੇ ਇਹ ਟ੍ਰੇਨਿੰਗ ਸਾਨੂੰ ਬਹੁਤ ਵਧੀਆ ਲੱਗੀ। ਜੋ ਵੀ ਅਸੀਂ ਸਿੱਖਿਆ, ਅਸੀਂ ਆਪਣੇ ਸਕੂਲ ਵਿੱਚ ਜਾ ਕੇ ਇਹਨੂੰ ਇੰਪਲੀਮੈਂਟ ਕਰਾਂਗੇ।
ਹਾਂਜੀ, ਮੈਂ ਸਤਨਾਮ ਕੌਰ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਰਾਏਪੁਰ ਸਾਹਨੀ ਤੋਂ। ਜਿਹੜੀ ਸਾਡੀ ਤਿੰਨ ਦਿਨ ਦੀ ਟ੍ਰੇਨਿੰਗ ਐਫ ਐਲ ਐਨ ਦੀ, ਸਪੈਸ਼ਲੀ ਪਹਿਲੀ ਅਤੇ ਦੂਜੀ ਜਮਾਤ ਦੇ ਬੱਚਿਆਂ ਦੀ ਜਿਹੜੀ ਸਟੱਡੀ ਹੈ, ਤਿੰਨੋਂ ਭਾਸ਼ਾਵਾਂ ਜਿਹੜੀਆਂ, ਤਿੰਨੋਂ ਸਬਜੈਕਟ ਮੈਥ, ਇੰਗਲਿਸ਼ ਅਤੇ ਪੰਜਾਬੀ, ਉਹਨਾਂ ਨੂੰ ਕਿਵੇਂ ਰੋਚਕ ਤਰੀਕੇ ਨਾਲ ਪੜ੍ਹਾਇਆ ਜਾਵੇ, ਉਹ ਲਗਾਈ ਗਈ। ਇਹਦੇ ਵਿੱਚ ਬੜੀ ਖੁਸ਼ੀ ਹੋਈ ਕਿ ਸਾਡੇ ਬਲੋਕ ਰਿਸੋਰਸ ਪਰਸਨ ਸੁਨੀਲ ਕੁਮਾਰ ਜੀ ਅਤੇ ਪ੍ਰੇਮ ਕੁਮਾਰ ਜੀ ਵੱਲੋਂ ਬਹੁਤ ਹੀ ਵਧੀਆ ਅਤੇ ਰੋਚਕ ਤਰੀਕੇ ਨਾਲ ਨਵੀਆਂ ਟੈਕਨੀਕਸ ਬਾਰੇ ਸਾਨੂੰ ਦੱਸਿਆ ਗਿਆ ਅਤੇ ਇਹ ਜਿਹੜੀ ਟ੍ਰੇਨਿੰਗ ਹੈ, ਇੱਕ ਫਰੂਟਫੁਲ ਰਿਜ਼ਲਟ ਦੇਵੇਗੀ, ਕਿਉਂਕਿ ਅਧਿਆਪਕ ਦੀ ਜਿਹੜੀ ਨੌਲੇਜ ਹੈ, ਇਹਦੀ ਅਪਡੇਸ਼ਨ ਬਹੁਤ ਜ਼ਰੂਰੀ ਹੈ। ਅਤੇ ਮੈਂ ਆਸ ਕਰਦੀ ਹਾਂ ਕਿ ਸਾਡੇ ਸਾਰੇ ਅਧਿਆਪਕ ਆਪਣੇ ਬੱਚਿਆਂ ਨੂੰ ਸਕੂਲਾਂ ਵਿੱਚ ਇਹਨਾਂ ਟੈਕਨੀਕਸ ਨੂੰ ਲਾਗੂ ਕਰਨਗੇ ਅਤੇ ਬੱਚਿਆਂ ਨੂੰ ਵਧੀਆ ਰਿਜ਼ਲਟ ਲੈ ਕੇ ਆਉਣਗੇ।
ਹਾਂਜੀ, ਬਲਾਕ kiratpursahib ਵਿਖੇ ਐਫ ਐਲ ਐਨ ਤਹਿਤ ਜਿਹੜਾ ਟ੍ਰੇਨਿੰਗਸ ਚੱਲ ਰਹੀ ਹੈ ਅਧਿਆਪਕਾਂ ਦੀ, ਜਮਾਤ ਪਹਿਲੀ ਅਤੇ ਦੂਜੀ ਨੂੰ ਪੜ੍ਹਾਉਣ ਵਾਲੇ ਸਾਰੇ ਅਧਿਆਪਕਾਂ ਦੀ ਟ੍ਰੇਨਿੰਗਸ ਲੱਗ ਰਹੀ ਹੈ। ਅੱਜ ਇਹਦਾ ਪਹਿਲੇ ਬੈਚ ਦਾ ਅੱਜ ਤੀਜਾ ਦਿਨ ਸੀਗਾ। ਇਹਨਾਂ ਟ੍ਰੇਨਿੰਗਾਂ ਦੌਰਾਨ ਅਧਿਆਪਕਾਂ ਨੂੰ ਜਿਹੜਾ ਸਾਡੀਆਂ ਨਵੀਆਂ ਕਿਤਾਬਾਂ ਰਿਵਾਈਜ਼ਡ ਹੋਈਆਂ ਹੈ, ਪੰਜਾਬੀ, ਗਣਿਤ ਅਤੇ ਅੰਗਰੇਜ਼ੀ ਦੀਆਂ, ਜਮਾਤ ਪਹਿਲੀ ਅਤੇ ਦੂਜੀ ਦੀਆਂ, ਉਹਨਾਂ ਦੀ ਪੈਡਾਗੋਜੀ ਬਾਰੇ, ਫੋਰ ਬਲੋਕ ਅਪਰੋਚ ਬਾਰੇ ਜਿਹੜੀਆਂ ਵਿਸਥਾਰ 'ਤੇ ਟ੍ਰੇਨਿੰਗ ਜਿਹੜੀ ਦਿੱਤੀ ਜਾ ਰਹੀ ਹੈ, ਤਾਂ ਜੋ ਵਧੀਆ ਢੰਗ ਨਾਲ ਜਿਹੜਾ ਹੈਗਾ ਬੱਚਿਆਂ ਨੂੰ ਅਧਿਆਪਕ ਜਾ ਕੇ ਇੱਥੋਂ ਟ੍ਰੇਨਿੰਗ ਲੈ ਕੇ ਸਿੱਖਿਆ ਜਿਹੜੀ ਹੈਗੀ ਆਪਣੇ ਸਕੂਲਾਂ ਵਿੱਚ ਵਧੀਆ ਢੰਗ ਨਾਲ ਸਿੱਖਿਆ ਦੇ ਸਕਣ। ਅਤੇ ਇਹਨਾਂ ਵਿੱਚ ਫੋਰ ਸਾਡੀ ਕਿਤਾਬਾਂ ਵਿੱਚ ਜਿਹੜੀ ਫੋਰ ਬਲੋਕ ਅਪਰੋਚ ਹੋਈ ਹੈ ਅਤੇ ਨੈਸ਼ਨਲ ਪੱਧਰ 'ਤੇ ਜਿਹੜਾ ਨਿਪੁੰਨ ਭਾਰਤ ਮਿਸ਼ਨ ਅਤੇ ਐਫ ਐਲ ਐਨ ਮਿਸ਼ਨ ਚੱਲ ਰਿਹਾ ਹੈ, ਉਹਦੇ ਤਹਿਤ ਉਹਦੇ ਟੀਚੇ ਸਾਡੀਆਂ ਕਿਤਾਬਾਂ ਵਿੱਚ ਹੀ ਸ਼ਾਮਿਲ ਹੈ। ਅਧਿਆਪਕਾਂ ਨੂੰ ਇਹ ਇਸ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ, ਜੇਕਰ ਉਹ ਆਪਣੀਆਂ ਪਾਠ ਪੁਸਤਕਾਂ ਨੂੰ ਵਧੀਆ ਢੰਗ ਨਾਲ ਕਰਵਾਉਣ ਤਾਂ ਐਫ ਐਲ ਐਨ ਦੇ ਟੀਚੇ ਵੀ ਬੱਚੇ ਜਿਹੜੇ ਹੈਗੇ ਆ ਉਹ ਪ੍ਰਾਪਤ ਕਰ ਸਕਦੇ ਹੈ ਅਤੇ ਜਿਹੜਾ ਸਾਡਾ ਐਫ ਐਲ ਐਨ ਦੇ ਜਿਹੜੇ ਨੈਸ਼ਨਲ ਲੈਵਲ ਦੇ ਟਾਰਗੇਟਸ ਹੈਗੇ ਆ, ਉਹ ਵੀ ਸਮੇਂ ਸਿਰ ਜਿਹੜੇ ਹੈਗੇ ਆ ਪੂਰਨ ਕਰ ਸਕਦੇ ਆ। ਇਹਦੇ ਵਿੱਚ ਸਾਡੇ ਜਿਹੜੇ ਹੈਗੇ ਉਰੇ ਤਿੰਨ ਰਿਸੋਰਸ ਪਰਸਨ ਸੀਗੇ। ਪਹਿਲੇ ਜਿਹੜਾ ਹੈਗਾ ਮੈਂ ਅਤੇ ਮੇਰੇ ਨਾਲ ਦੇ ਹੋਰ ਦੋ ਸਾਥੀ ਜਿਹੜਾ ਹੈਗਾ ਚੰਡੀਗੜ੍ਹ ਵਿਖੇ ਟ੍ਰੇਨਿੰਗ ਸਟੇਟ ਪੱਧਰ ਦੀ ਲੈ ਕੇ ਆਏ ਆ। ਉਸ ਤੋਂ ਬਾਅਦ ਅਸੀਂ ਜ਼ਿਲ੍ਹੇ ਪੱਧਰ 'ਤੇ ਰੋਪੜ ਵਿਖੇ ਰਿਸੋਰਸ ਪਰਸਨ ਤਿਆਰ ਕੀਤੇ, ਹਰੇਕ ਬਲੋਕ ਦੇ ਤਿੰਨ ਤਿੰਨ ਰਿਸੋਰਸ ਪਰਸਨ ਤਿਆਰ ਕੀਤੇ ਹੈ ਅਤੇ ਇੱਥੇ ਵੀ ਸਾਡੇ ਕੋਲ ਤਿੰਨ ਰਿਸੋਰਸ ਪਰਸਨ ਪ੍ਰੇਮ ਜੀ, ਮਨਜੀਤ ਸਿੰਘ ਰਾਣਾ ਜੀ ਅਤੇ ਮੈਂ ਖੁਦ ਆਪਣਾ ਇੱਥੇ ਟ੍ਰੇਨਿੰਗ ਦੇ ਜਿਹੜੇ ਹੈਗਾ ਅਧਿਆਪਕਾਂ ਨੂੰ ਦੇ ਰਿਹਾ ਹਾਂ। ਹਾਂਜੀ, ਇਸ ਟ੍ਰੇਨਿੰਗ ਦਾ ਬੱਚਿਆਂ ਨੂੰ ਬਹੁਤ ਫਾਇਦਾ ਹੋਵੇਗਾ ਕਿਉਂਕਿ ਜਿਹੜਾ ਹੈਗਾ ਐਫ ਐਲ ਐਨ ਮਿਸ਼ਨ ਦੱਸਦਾ ਹੈ ਕਿ ਬੱਚਿਆਂ ਨੂੰ ਬੇਸਿਕ ਸਕਿੱਲ ਜਿਹੜੀ ਹੈਗੀ ਹੈ ਨਿਮੈ ਨਿਊਮਰੇਸੀ ਅਤੇ ਲਿਟਰੇਸੀ ਦੀ ਆਉਣੀਆਂ ਚਾਹੀਦੀਆਂ ਹੈ ਅਤੇ ਅਧਿਆਪਕ ਜਿਹੜਾ ਹੈਗਾ ਜੋ ਇੱਥੇ ਤਕਨੀਕ ਦੱਸੀ ਜਾ ਰਹੀ ਹੈ, ਜੋ ਪੈਡਾਗੋਜੀ ਦੱਸੀ ਜਾ ਰਹੀ ਹੈ, ਜੇ ਉਸ ਪੈਡਾਗੋਜੀ ਨੂੰ ਫੋਲੋ ਕਰਨਗੇ, ਲੈਸਨ ਪਲੈਨਿੰਗ ਦੇ ਅਕੋਰਡਿੰਗ ਕੰਮ ਕਰਨਗੇ, ਤਾਂ ਜਿਹੜੇ ਹੈਗੇ ਬੱਚੇ ਆਪਣੇ ਜਿਹੜੇ ਬੇਸਿਕ ਜਿਹੜੇ ਕੰਸੈਪਟ ਉਹ ਕਲੀਅਰ ਕਰਨਗੇ ਅਤੇ ਟੀਚੇ ਪ੍ਰਾਪਤ ਕਰਨਗੇ।
ਰੂਪਨਗਰ ਦੇ ਐਮਐਲਏ ਦਿਨੇਸ਼ ਚੱਢਾ ਨੇ ਨਵੇਂ ਪ੍ਰਧਾਨ ਅਤੇ ਕਮੇਟੀ ਨੂੰ ਵਧਾਈ ਦਿੰਦਿਆਂ ਕਿਹਾ ਕਿ ਇਹ ਨਵੀਂ ਟੀਮ ਰਾਜਨੀਤਿਕ ਵਖਰਾਵਾਂ ਤੋਂ ਉੱਪਰ ਉੱਠ ਕੇ ਸਿਰਫ ਸ਼ਹਿਰ ਦੇ ਵਿਕਾਸ ਲਈ ਕੰਮ ਕਰੇਗੀ। ਚੱਢਾ ਨੇ ਕਿਹਾ ਕਿ ਇੱਕ ਵਿਧਾਇਕ ਅਤੇ ਨਗਰ ਕੌਂਸਲ ਮੈਂਬਰ ਹੋਣ ਦੇ ਨਾਤੇ ਉਹ ਚੌਵੀ ਘੰਟੇ ਜਨਤਾ ਦੀ ਸੇਵਾ ਵਿੱਚ ਉਪਲਬਧ ਹਨ। ਐਮਐਲਏ ਚੱਢਾ ਨੇ ਇਹ ਵੀ ਦੱਸਿਆ ਕਿ ਨਗਰ ਕੌਂਸਲ ਦੀ ਤਾਜ਼ਾ ਮੀਟਿੰਗ ਵਿੱਚ।